ਮੇਰੇ ਵੀਰੋ, ਕੀ ਹਾਲ ਚਾਲ ਆ? ਠੀਕ ਠਾਕ ਆ ਸਾਰੇ? ਦੇਖੋ ਵੀ ਆਪਾਂ ਪਿੰਡ ਚੱਲਦੇ ਆਂ ਹੁਣ, ਸਾਰੀ ਸੰਗਤ ਨੂੰ ਬਹਾ ਕੇ ਫਿਰ ਆਪਾਂ ਕਰਦੇ ਆਂ ਯਾਤਰਾ ਸ਼ੁਰੂ। ਵਾਹਿਗੁਰੂ ਆਪਣੀ ਯਾਤਰਾ ਸਫਲ ਕਰੇ, ਕੋਈ ਰਾਹ 'ਚ ਪਰੇਸ਼ਾਨੀ ਨਾ ਆਵੇ, ਮਿਹਰ ਭਰਿਆ ਹੱਥ ਰੱਖੇ। ਬਾਈ ਆਹ ਦੇਖੋ ਆਪਣੀ ਸਕਰੀਨ ਆ, ਬੜਾ ਫਾਇਦਾ, ਬਹੁਤ ਕਲੀਅਰ ਦੀਦੀ ਐ, ਇਹ ਚ ਧੁੰਦਲੀ ਦੀਦੀ ਉਹ ਮਾੜੀ ਮੋਟੀ ਆਏ ਪਿੱਛੇ ਕੱਲੀ ਕੱਲੀ ਆ। ਦੇਖੋ ਕੱਲਾ ਕੱਲਾ ਬੂਟਾ ਦੀਦਾ ਬਾਈ। ਇਹ ਤਾਂ ਬਾਹਲੀ ਸਿਰਾ ਚੀਜ਼ ਆ ਬਾਈ, ਮੈਂ ਤਾਂ ਕਹਿੰਦਾ ਸਾਰੇ ਲਾਓ ਯਾਰ, ਉਹ ਸੇਫਟੀ ਬਹੁਤ। ਹੁਣ ਕੋਈ ਵੀ ਗੱਡੀ ਨੇ ਲੰਘਣਾ ਹਨਾ ਪਿੱਛੇ ਦੀ ਜਾਂ ਆਪਣੇ ਚੀਜ਼ ਆਉਂਦੀ ਆ, ਆਪਾਂ ਇੱਧਰਲੀ ਸਾਈਡ ਕਰਨਾ ਸੜਕ ਤੋਂ, ਜਿਵੇਂ ਮਰਜ਼ੀ ਵਰਤ ਲਈਏ, ਤਾਂ ਬਾਹਲੀ ਵਧੀਆ ਚੀਜ਼ ਆ, ਸੇਫਟੀ ਬਹੁਤ ਆ ਬਾਈ ਇਹਦੀ। ਚਲੋ ਬਾਈ ਗਾਂਹ ਸੰਗਤ ਦੇ ਵੀ ਕਰਾਉ ਕਰਾਉਂਦੇ ਆ ਦਰਸ਼ਨ, ਆਪਾਂ ਘਰੋਂ ਚ ਤੁਰ ਪਏ ਆ ਤੇ ਬਾਬਾ ਮਿਹਰ ਰੱਖੇ। ਚਲੋ ਬਾਈ ਦਿਖਾਉਂਦੇ ਆ ਗਾਂਹ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਕਰਤੇ ਰਵਾਨੇ ਸ਼ੁਰੂ ਆਪਾਂ, ਸੰਗਤਾਂ ਨੂੰ ਬਹਾ ਕੇ ਆਪਾਂ ਚੱਲਦੇ ਆ ਸ੍ਰੀ Anandpur Sahib. ਦਿਖਾਉਂਦੇ ਆ ਤੁਹਾਨੂੰ ਗਾਂਹ, ਬਾਬਾ ਯਾਤਰਾ ਸਫਲ ਕਰੇ। ਦੇਖੋ ਬਾਈ, ਚਲੋ ਦਿਖਾਉਂਦੇ ਆ ਬਾਈ। ਤੇਲ ਪਵਾ ਲਿਆ ਕਿਰਾ, ਪਿੰਡੋਂ ਗਾਂਹ ਜਾ ਕੇ ਪਵਾਵਾਂਗੇ, ਉਹ ਟੈਂਕੀ ਗਾਂਹ ਫੁੱਲ ਕਰਾਵਾਂਗੇ। ਦਿਖਾਉਂਦੇ ਆ ਤੁਹਾਨੂੰ ਗਾਂਹ। ਜੀ ਮੇਰੇ ਵੀਰੋ, ਸੰਗਤਾਂ ਭਾਲੀਆਂ ਯਾਤਰਾ ਸ੍ਰੀ Anandpur Sahib. ਆਹ ਮੁੰਡਾ ਬਲਾਸਪੁਰ ਤੋਂ, ਤੇ ਬਸ ਆਪਾਂ ਤੁਰਨ ਲੱਗੇ ਆਂ, ਲੈ ਤਾਂ ਬਾਬੇ ਦਾ ਨਾਮ, ਬਾਬਾ ਯਾਤਰਾ ਸਫਲ ਕਰੇ। ਸਾਰੀਆਂ ਸੰਗਤਾਂ ਬਹਿ ਗਈਆਂ ਪਿੱਛੇ। ਤੇ ਚਲੋ ਵੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਚਲੋ ਬਾਈ ਦਿਖਾਉਂਦੇ ਆ ਗਾਂਹ। ਅਜੈਤਵਾਲ ਵੱਡੇ ਰੋਡ ਤੇ ਪਹੁੰਚ ਗਏ, ਪਹਿਲਾ ਪੜਾਅ ਆਪਣਾ ਪਹਿਲੇ ਲੰਗਰ 'ਚ।
ਪਹਿਲੇ ਲੰਗਰ।
ਹਾਂ, ਹੋਰ ਬਾਈ ਠੀਕ ਆ? ਬਾਈ ਚਾਹ ਲਿਆ ਹੁਣ, ਚਾਹ ਪੀ ਕੇ ਨਾ ਫਿਰ ਲੁਧਿਆਣੇ ਤੱਕ ਰੋਕਣਾ ਨਹੀਂ ਆਪਾਂ।
ਹਾਂ, ਇਹਨਾਂ ਨੂੰ ਉਹਦੀ ਮੈਂ ਉਹਦਾ ਬਣਾ ਲੈਣੀ ਮੈਂ ਚਾਹ ਉੱਥੇ।
ਚਾਬੀ ਵੀ ਬ- ਬਾਬਾ ਮੈਂ ਕੈਬਨ ਦੀ ਭੁੱਲ ਗਈ, ਹੁਣ ਚੱਕ ਕੇ ਲਿਆਇਆ। ਚਲੋ ਬਾਈ ਦਿਖਾਉਂਦੇ ਆਗਾ ਫੋਟੋਆਂ ਫੋਟੋਆਂ ਕਰਦੇ ਹੋਏ ਦਰਸ਼ਕ। ਠੀਕ ਆ ਬਾਈ?
ਪੂਰੇ ਘੈਂਟ ਆ ਬਈ ਯਾਰ ਯਾਰ।
ਠੀਕ ਹੈ ਜੀ। ਲਓ ਜੀ ਮੇਰੇ ਵੀਰੋ, ਲੁਧਿਆਣੇ ਪਹੁੰਚ ਚੁੱਕੇ ਆ। ਬਸ ਜਾਂਦੇ ਆ, ਪਹਿਲਾਂ ਅਸੀਂ ਆਪਾਂ ਜਾਵਾਂਗੇ ਮਾਛੀਵਾੜਾ ਸਾਹਿਬ, ਮਾਛੀਵਾੜਾ ਤੋਂ Anandpur Sahib. ਦੇਖਦੇ ਆ ਕੀ ਟਾਈਮ ਤੇ ਕੀ ਹਿਸਾਬ ਬਣਦਾ। ਸਿੱਧਾ ਬਾਹਲੀ ਮੈਂ ਤਾਂ ਹੀ ਆ, ਸਿੱਧਾ ਅਨੰਦਪੁਰ ਹੀ ਜਾਵਾਂਗੇ। ਬਾਕੀ ਕਿਵੇਂ ਆ ਬਾਈ, ਸੈੱਟ ਆ?
ਜਮਾ ਜਮਾ।
ਹੋਰ ਪਵਨਾ ਜੀ?
ਓਕੇ ਬਾਈ, ਓਕੇ।
ਪਿੱਛੇ ਫਿਰ ਉਹ ਸਾਰੇ ਸੁੱਤੇ ਹੀ ਪਏ ਆ, ਇੱਕ ਹਿਸਾਬ ਨਾਲ। ਦੇਖੋ ਬਾਈ ਗੱਡੀਆਂ ਆਉਂਦੀਆਂ ਰਹਿੰਦੀਆਂ। ਚਲੋ ਬਾਈ ਲੁਧਿਆਣਾ ਸ਼ਹਿਰ ਆ, ਨਿਕਾਲ ਕੇ ਫੇਰ ਦਿਖਾਉਂਦੇ ਆ ਤੁਹਾਨੂੰ। ਜੁੜੇ ਰਹੋ ਨਾਲ, ਵਲੌਗ ਦੇ ਐਂਡ ਤੱਕ ਦੇਖਿਓ, ਪੂਰੇ ਵਧੀਆ ਆਪਾਂ ਵਲੌਗ ਪਾਵਾਂਗੇ।
ਲਓ ਬਾਈ ਜੀ, ਆਪਾਂ ਪਹੁੰਚ ਗਏ ਆ ਮਾਛੀਵਾੜਾ ਸਾਹਿਬ। ਹੋਰ ਬਾਈ ਕੀ ਹਾਲ ਚਾਲ ਆ?
ਵਧੀਆ ਜੀ ਬਾਈ।
ਕਿਵੇਂ ਆ ਯਾਤਰਾ?
ਠੀਕ ਠਾਕ ਜੀ ਬਾਈ, ਚੜ੍ਹਦੀ ਕਲਾ।
ਠੀਕ ਠਾਕ। ਉਹ ਬੰਦਾ ਸਾਡਾ ਟਾਪ ਗੇਅਰ 'ਚ ਹੀ ਹੋਇਆ ਫਿਰਦਾ ਬਾਈ।
ਭੱਜਿਆ ਹੀ ਫਿਰਦਾ।
ਆਪਾਂ ਟਰੈਕਟਰ ਦਾ ਵੀ ਕਰਾਉਨੇ ਆ ਚੈੱਕ। ਬਾਕੀ ਆ ਦੇਖੋ ਕੈਮਰਾ, ਨਜ਼ਾਰੇ ਹੀ ਇਹਦੇ ਪੂਰੇ, ਟੌਫੀਆਂ ਖਾਈ ਜਾਈਦੀਆਂ ਨਾਲ। ਚੱਜ ਨਾਲ ਬੰਨ ਲਾ ਪਰਨਾ। ਉਹ ਸਹੀ ਆ, ਵੇਖੀ ਓਏ। ਹਾਂ ਮੈਂ ਦੇਖੀ ਆ ਨਾ, ਪੂਰੀ ਸਾਫ਼ ਐ, ਐਵੇਂ ਮੂਹਰੇ ਪੈਰ ਕਰ ਲੈਨੇ ਤੁਸੀਂ ਬਈ, ਇਹ ਕੋਈ ਗੱਲ ਬਣੀ?
ਕਲੀਅਰ ਆਉਂਦੀ ਆ ਵਿੱਚੋਂ? ਮੈਂ ਤਾਂ ਵੀਰੇ ਮੈਂ ਮੈਂ ਤਾਂ ਉੱਥੇ ਬੈਠਾ ਹੀ ਨਹੀਂ।
ਬਾਕੀ ਦੇਖੋ ਵੀ ਇਕੱਠ ਬਹੁਤ ਆ ਇੱਥੇ ਵੀ। ਬਸ ਚਾਹ ਚੂ ਪੀਂਦੇ ਆ, ਫਿਰ ਮੱਥਾ ਟੇਕਣ ਜਾਂਦੇ ਆ, ਫਿਰ ਦੇਖਦੇ ਆ ਵੀ ਐਤਕੀ ਸਿੱਧਾ Anandpur Sahib ਹੀ ਜਾਵਾਂਗੇ ਕਿ ਚਮਕੌਰ ਸਾਹਿਬ ਰੁਕਾਂਗੇ।
ਨਾਲੇ ਕਹਿੰਦਾ ਸੀ ਉੱਧਰ ਜਾ ਕੇ ਨਾ ਪਹਿਲਾਂ ਗੁਰੂ ਕੇ ਕਹਿਣਾ।
ਭਰਾਵਾ ਅਨੰਦਪੁਰ ਤੋਂ ਬਾਅਦ ਹੀ ਜਾਇਆ ਜਾਣਾ ਉੱਥੇ।
ਆ ਨਹੀਂ, ਪੁਰਾਣੇ ਲੋਕਾਂ ਨੇ ਪਹਿਲਾਂ ਸਟਾਰਟਿੰਗ ਤੋਂ ਪਹਿਲਾਂ ਉੱਥੇ ਜਾਣਾ।
ਬਾਕੀ ਵੀ ਦੇਖੋ ਅਸੀਂ ਐ ਪੂਰੇ ਸੈੱਟ ਬੈਠਾ।
ਕੋਈ ਨਹੀਂ, ਜੱਸੇ ਨੂੰ ਫੜਾ ਦੀ ਟਰੈਕਟਰ ਬਲ ਬਲ ਕੇ ਨਿਕਲ ਚੱਲਾਂਗੇ, ਵੇਖੀ ਜਾਊ।
ਠੀਕ ਹੈ ਬਾਈ। ਉਹ ਬਾਈ ਜੀ ਡਾਂਗ ਲੈਣੀ ਸੀ ਲੰਮੀ ਟਰੈਕਟਰ ਵਾਸਤੇ।
ਆਹ ਤੁਹਾਡੇ ਵਾਸਤੇ ਤੁਹਾਡੇ ਵਾਸਤੇ ਤਿਆਰ ਕਰੀ ਜਾਂਦਾ ਜੀ। ਆ ਤੁਹਾਡੇ ਹੱਥ ਨਾ ਕਾਲੇ ਹੋਣ।
ਅੱਛਾ ਬਾਈ, ਕੀ ਕੀ ਪ੍ਰਾਈਸ ਹੈ ਇਹਦਾ?
ਜੇ ਤਾਂ ਪ੍ਰਾਈਸ ਪੁੱਛਦਾ ਫੇਰ ਤਾਂ ਇਹਦਾ ਇੱਕ ਹਜ਼ਾਰ ਆ। ਜੇ ਤੂੰ ਰੇਟ ਪੁੱਛ
ਨਹੀਂ, ਆਪਾਂ ਨੂੰ Hindustan ਵਾਲਿਆਂ ਨੂੰ ਡਿਸਕਾਊਂਟ ਵੀ ਚਾਹੀਦੀ ਆ ਸੁਪਰ ਟਰੈਕ।
ਜੇ ਰੇਟ ਪੁੱਛੇਗਾ ਫੇਰ ਸੌ ਰੁਪਈਆ ਕਿ ਨਹੀਂ ਬਾਈ?
ਠੀਕ ਆ ਬਾਈ। ਬਾਈ ਜਾਣੀ ਕਿ ਕਿੰਨੀਆਂ ਕੁ ਡਾਂਗਾਂ ਵਿਕ ਜਾਂਦੀਆਂ ਤੁਹਾਡੀਆਂ?
ਬਸ ਰੋਟੀ ਪਾਣੀ ਚੱਲ ਪੈਂਦਾ।
ਡਾਂਗਾ ਹੁਣ ਸੰਗਤ ਤੇ ਆ।
ਰੋਟੀ ਪਾਣੀ?
ਹਾਂਜੀ ਬਾਈ।
ਓਏ ਰੋਟੀ ਪਾਣੀ ਚੱਲਦਾ ਕਿ ਸਹੀ।
ਨਹੀਂ, ਆਏ ਤਾਂ ਵਧੀਆ ਕਮਾਈ ਹੋ ਜਾਂਦੀ, ਰੋਟੀ ਪਾਣੀ ਦਾ ਕਿਉਂ ਚੱਲਦਾ।
ਠੀਕ ਆ ਬਾਈ।
ਹਾਂਜੀ, ਹੋਰ ਦੱਸੋ।
ਚਲੋ ਬਾਈ, ਜੇ ਜਾਣੀ ਕਿ ਹਨਾ ਕਿਸੇ ਨੇ ਡਾਂਗ ਇੱਥੋਂ ਖਰੀਦਣੀ ਹੋਵੇ, ਕਿੱਥੇ ਆਉਣਾ ਪਊਗਾ?
ਇਹ ਨਹੀਂ ਪਤਾ ਮੈਨੂੰ।
ਇਹ ਨਹੀਂ ਪਤਾ। ਚਲੋ ਬਾਈ ਚੱਲ ਗਏ। ਆ ਜਾਓ ਬਾਈ ਜੀ, ਚੱਲ ਗਏ। ਆ ਜਾਓ ਬਾਈ ਜੀ, ਚੱਲ ਗਏ। ਲਓ ਵੀ ਹੁਣ ਮਿੱਤਰੋ ਟਾਈਮ ਕਿੰਨਾ ਹੋ ਗਿਆ?
ਠੀਕ ਆ,
ਟਾਈਮ ਦੇਖੀ।
ਓਕੇ।
ਟਾਈਮ ਹੋ ਗਿਆ ਸੱਤ ਸੋਲਾਂ।
ਲਓ ਵੀ ਮਿੱਤਰੋ ਸੱਤ ਸੋਲਾਂ ਹੋ ਗਏ। ਹੁਣ ਆਪਾਂ ਮਾਛੀਵਾੜਾ ਸਾਹਿਬ ਤੋਂ ਚਾਲੇ ਪਾਉਂਦੇ ਆ ਤੇ ਗਾਂਹ ਜਾ ਕੇ ਦਿਖਾਉਂਦੇ ਆ ਤੁਹਾਨੂੰ। ਬਾਈ ਜੀ ਫੋਨ ਕੱਟ ਲਓ। ਲਓ ਜੀ ਆਪਾਂ ਸ਼੍ਰੀ ਚਮਕੌਰ ਸਾਹਿਬ ਪਹੁੰਚ ਚੁੱਕੇ ਆ ਹਨਾ ਬਾਈ।
ਹਾਂਜੀ,
ਤੇ ਆਪਾਂ ਨਾ ਜਾਣੀ ਕਿ ਮੱਥਾ ਟੇਕ ਕੇ ਇੱਥੋਂ ਤੁਰਨਾ ਹੀ ਆ, ਅਨੰਦਪੁਰ ਹੀ ਜਾਣਾ ਮੁੰਡੇ ਕਹਿੰਦੇ। ਤੇ ਸੀਸਾ ਸੂਸਾ ਸਾਫ਼ ਕਰੀ ਜਾਂਦੇ ਆ। ਜਿਹੜੀ ਉਹ ਆਪਾਂ ਲਿਆਂਦੀ ਸੀ ਨਾ ਉਹ ਪਾਲਸ਼ ਜੀ ਸੀਸੇ ਵਾਲੀ, ਤੇ ਉਹ ਫੇਰੀ ਜਾਂਦੇ ਆ ਬਾਈ।
ਪਾਲਿਸੀ।
ਬਹੁਤ ਗੱਲਬਾਤ ਬਣਦੀ ਹੈ, ਮੈਂ ਹੀ ਦੱਸੀ ਜਾਂਦਾ ਬਾਈ ਜੀ। ਹਾਂ ਬਾਈ, ਬਾਕੀ ਦੇਖੋ ਦਿਖਾਉਂਦੇ ਆ ਤੁਹਾਨੂੰ ਅੱਗੇ।
ਚਲੋ ਬਾਈ, ਹੁਣ ਬਾਈ ਨੂੰ ਨਾ ਇਹਨੂੰ ਫੋਨ ਬਾਹਲੇ ਆਉਂਦੇ ਆ, ਪਤਾ ਨਹੀਂ ਕੀ ਚੱਕਰ ਆ।
ਕਾਮਯਾਬ ਤਾਂ ਹੈਗੀ ਆ, ਪਰ ਜਾਂ ਤਾਂ ਅਖਬਾਰ ਵੱਜਿਆ ਹੋਵੇ ਜਾਂ ਰਬੜ ਜੀ ਵੱਜੀ ਹੋਵੇ, ਗੁੱਦ ਜੀ,
ਕਾਮਯਾਬ, ਹਾਂ, ਜਾਂ ਦੂਜੀ ਵੱਜੀ sponge, you mean to say sponge.
sponge ਵੱਜੀ ਹੋਵੇ।
ਬਾਕੀ ਦੇਖੋ ਬਾਈ,
ਕੱਪੜੇ ਕੁੱਪੜੇ ਨਾਲ ਨਹੀਂ ਗੱਲਬਾਤ ਬਣਦੀ ਇਹਦੀ।
ਹਾਂ ਕੱਪੜੇ ਨਾਲ ਤਾਂ ਬਾਈ ਉਹ ਗਿੱਲਾ ਹੋ ਜਾਂਦਾ ਨਾ ਫਿਰ। ਚਲੋ ਬਾਈ ਦਿਖਾਉਂਦੇ ਆ ਫਿਰ ਅੱਗੇ। ਲਓ ਜੀ ਮੇਰੇ ਵੀਰੋ, ਚਮਕੌਰ ਸਾਹਿਬ ਦਰਸ਼ਨ ਕਰਦੇ ਹੋਏ। ਚਲੋ ਬਾਈ ਚੱਲੀਏ। ਚਲੋ ਬਾਈ। ਹਾਂਜੀ ਬਾਈ, ਕੀ ਕਹਿਣਾ ਚਾਹੋਗੇ?
ਬਾਈ ਮੈਂ ਕਹਿੰਦਾ ਲੰਗਰ ਚ ਰੋਕ ਲਿਓ।
ਲੰਗਰ ਚ ਰੋਕ ਲੈ, ਮੱਥਾ ਟੇਕ ਲਾ ਬਾਈ ਤੂੰ। ਹਾਂਜੀ ਮੇਰੇ ਵੀਰੋ, ਕਿਵੇਂ ਆ?
ਠੀਕ ਆ ਜੀ, ਠੀਕ ਆ, ਪੂਰੇ ਵਧੀਆ।
ਪਵਨਦੀਪ, ਪਵਨਦੀਪ ਬਾਈ ਬਿਜੀ ਹੋਈ ਰਹਿੰਦਾ ਫੋਨ ਤੇ, ਜਦੋਂ ਮਰਜ਼ੀ ਵੇਖ ਲਓ।
ਹਾਂਜੀ।
ਬਾਈ ਆਪਾਂ ਨਾ ਸ਼੍ਰੀ Anandpur ਸਾਹਿਬ ਤੋਂ ਰਹਿ ਗਏ ਪੰਦਰਾਂ ਕਿਲੋਮੀਟਰ ਦੂਰ।
ਹਾਂ, ਪੰਦਰਾਂ ਘੰਟੇ ਬਸ।
ਹਾਂ ਪੰਦਰਾਂ ਕਿਲੋਮੀਟਰ ਆ, ਸਾਢੇ ਦਸ ਗਿਆਰਾਂ ਹੋ ਜਾਣੇ, ਗਿਆਰਾਂ ਵਜੇ ਆ। ਅਸੀਂ ਤਾਂ ਕਿਹਾ ਸੀ ਲਾਜ ਜੀ ਮੇਰੇ ਡੈਡੀ ਹੁਣੀ ਕਹਿੰਦੇ ਸੁਬਾਹ ਚੱਲਾਂਗੇ ਨਹਾ ਕੇ, ਬਸ ਫਿਰ ਕੱਲ੍ਹ ਨੂੰ ਆਪਾਂ ਪਹੁੰਚ ਜਾਣਾ। ਸਾਨੂੰ ਤਾਂ ਪਹੁੰਚ ਹੀ ਗਏ ਇੱਕ ਹਿਸਾਬ ਨਾਲ ਹਨਾ।
ਹੂੰ, ਪੂਰੇ ਪੰਦਰਾਂ।
ਪੰਦਰਾਂ ਕਿਲੋਮੀਟਰ ਕਿੰਨੀ ਕੁ ਵਾਟ ਆ, ਤੜਕੇ ਨਹਾ ਨੂਹ ਕੇ ਬਾਈ ਪਹੁੰਚ ਜਾਣਾ ਉੱਥੇ, ਦਿਖਾਉਂਦੇ ਆ ਫਿਰ ਤੁਹਾਨੂੰ। ਬਾਕੀ ਯਾਤਰਾ ਆਪਣੀ ਹਜੇ ਤਾਈਂ ਬਹੁਤ ਵਧੀਆ ਰਹੀ। ਬਸ ਕਰਦੇ ਆ ਗੱਲਾਂ ਬਾਤਾਂ ਅੱਜ।
ਕਾਲੇ ਹੱਥੀਆਂ ਤੋਂ ਬਚਾਓ।
ਹਾਂ ਕਾਲੇ ਹੱਥ ਨਹੀਂ, ਬਾਬਾ ਕਿਰਪਾ ਹੀ ਰੱਖੂ, ਕੋਈ ਨਹੀਂ। ਤੇ ਉਹ ਲੂਡੋ ਲਾਡੋ ਖੇਡਦੇ ਆ ਤਾਂ ਨੀਂਦ ਨਹੀਂ ਆਉਂਦੀ। ਦੇਖੋ ਵੀ ਸਾਰੇ ਪਏ ਆ, ਹਿੰਦੁਸਤਾਨ ਆਪਣਾ ਆਹ ਖੜਾ। ਚਲੋ ਬਾਈ ਠੀਕ ਆ, ਕੱਲ੍ਹ ਨੂੰ ਦਿਖਾਉਂਦੇ ਆ ਨਵੀਂ ਵੀਡੀਓ। ਚੰਗਾ, ਓਕੇ ਬਾਏ, ਟਾਟਾ। ਇੱਧਰ ਸਾਡੀਆਂ ਸੰਗਤਾਂ। ਠੀਕ ਆ ਬਾਈ ਜੀ।